ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel FARMER LIFE ਤੇ। ਦੋਸਤੋ, ਅੱਜ ਦੀ ਵੀਡੀਓ ਆਪਣੇ ਪਲਾਂਟ ਤੋਂ, ਤੇ ਅੱਜ ਫੇਰ ਸੇਵਾ ਚੱਲ ਰਹੀ ਹੈ ਹੜ੍ਹ ਪੀੜਤਾਂ ਵਾਸਤੇ। ਸਾਇਲਜ ਪੈਕ ਹੋ ਰਿਹਾ ਤੇ ਇਹ ਆਪਣੇ ਪਿੰਡ ਦੀ ਸੰਗਤ ਵੱਲੋਂ ਸੇਵਾ ਹੋ ਰਹੀ ਹੈ ਤੇ ਨਾਲ ਹੀ ਲੋਡਿੰਗ ਚੱਲ ਰਹੀ ਹੈ।
ਬਾਕੀ ਦੋਸਤੋ, ਜਿੰਨੇ ਕੁ ਇੱਥੇ ਬਾਈ ਆਏ ਆ ਸਾਰੇ ਇਹ ਸੇਵਾਦਾਰ ਹੀ ਹੈ। ਇਹ ਕੰਮ ਆਪਣਾ ਸਾਰਾ ਜਿੰਨਾ ਹੋ ਰਿਹਾ ਅੱਜ ਦਾ ਬਿਨਾਂ ਲੇਬਰ ਤੋਂ ਹੋ ਰਿਹਾ। ਸਾਰੇ ਮੁੰਡੇ ਸੇਵਾ ਕਰਨ ਆਏ ਆ ਜੀ। ਬਾਕੀ ਕੁਝ ਸੰਗਤ ਪਿੰਡ ਦੇ ਵਿੱਚੋਂ ਖੁੱਲ੍ਹਾ ਸਾਇਲਜ ਇਕੱਠਾ ਕਰਨ ਗਈ ਹੈ ਤੇ ਜਦੋਂ ਉਹ ਆ ਗਿਆ, ਉਹ ਵੀ ਆਪਾਂ ਸਾਰਾ ਪੈਕ ਕਰਕੇ ਰੱਖਾਂਗੇ ਤੇ ਇੱਕ ਟਰਾਲਾ ਇੱਕ ਦੋ ਦਿਨਾਂ ਦੇ ਵਿੱਚ ਇਹ ਲੈ ਕੇ ਜਾਣਗੇ ਜੀ, ਲਾ ਕੇ ਆਉਣਗੇ ਉੱਥੇ। ਉਸ ਤੋਂ ਬਾਅਦ ਦੇ ਵਿੱਚ, ਇਸ ਤੋਂ ਬਾਅਦ ਫਿਰ ਕੁਝ ਦਿਨਾਂ ਬਾਅਦ ਡੀਜ਼ਲ ਦੀ ਤੇ ਰਾਸ਼ਨ ਦੀ ਸੇਵਾ ਕੀਤੀ ਜਾਊਗੀ ਜੀ। ਜਿੰਨੀ ਕੁ ਹੋ ਸਕੀ ਨਗਰ ਤੋਂ ਉਹ ਕਰਕੇ ਪਹੁੰਚ ਕੀਤੀ ਜਾਊ ਉੱਥੇ।
ਲਓ ਜੀ, ਟਰਾਲਾ ਆ ਗਿਆ ਫੁੱਲ।
ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਨਾਲ। ਸਤਿ ਸ਼੍ਰੀ ਅਕਾਲ ਜੀ।